ਪਿਆਰੇ ਬੱਚਿਓ, ਆਓ ਟਿੱਪੀ ਲਗਾਖ਼ਰ ਵਾਲੇ ਸ਼ਬਦਾਂ ਨੂੰ ਪੜ੍ਹਨ ਦਾ ਅਭਿਆਸ ਕਰੀਏ। ਚੰਦ ਚੰਦ, ਮੰਜਾ ਮੰਜਾ, ਪਤੰਗ ਪਤੰਗ, ਸੰਤਰਾ ਸੰਤਰਾ, ਅੰਗੂਰ ਅੰਗੂਰ, ਬਲੂੰਗੜਾ ਬਲੂੰਗੜਾ, ਦੰਦ ਦੰਦ, ਕੰਤ ਕੰਧ, ਕੰਨ ਕੰਨ, ਅੰਬ ਅੰਬ, ਬੰਬ ਬੰਬ, ਖੰਭ ਖੰਭ, ਰੰਗ ਰੰਗ, ਸੰਗ ਸੰਗ, ਤੰਗ ਤੰਗ, ਡੰਗ ਡੰਗ, ਖੰਡ ਖੰਡ, ਪੰਡ ਪੰਡ, ਝੰਡਾ ਝੰਡਾ, ਡੰਡਾ ਡੰਡਾ, ਮੰਜਾ ਮੰਜਾ, ਪੰਛੀ ਪੰਛੀ, ਕੰਘੀ ਕੰਘੀ, ਪਿੰਡ ਪਿੰਡ, ਤਿੰਨ ਤਿੰਨ, ਸੁੰਟ ਸੁੰਡ, ਗੂੰਦ ਗੂੰਦ, ਬੂੰਦ ਬੂੰਦ, ਮੁੰਡਾ ਮੁੰਡਾ, ਕੁੰਡਾ ਕੁੰਡਾ, ਜੰਗਲ ਜੰਗਲ, ਕੰਬਲ ਕੰਬਲ, ਮੰਦਰ ਮੰਦਰ, ਭੰਗੜਾ ਭੰਗੜਾ, ਸੰਤਰਾ ਸੰਤਰਾ, ਬੰਗਲਾ ਬੰਗਲਾ।
ਇੰਜਣ ਇੰਜਣ। ਜ਼ੰਜੀਰ ਜ਼ੰਜੀਰ। ਸੁੰਦਰ ਸੁੰਦਰ। ਅੰਗੂਰ ਅੰਗੂਰ। ਅੰਗੂਠਾ ਅੰਗੂਠਾ। ਪੰਘੂੜਾ ਪੰਘੂੜਾ। ਸਰਪੰਚ ਸਰਪੰਚ। ਸਤੰਬਰ ਸਤੰਬਰ। ਚਕੰਦਰ ਚੁਕੰਦਰ। ਸਮੁੰਦਰ ਸਮੁੰਦਰ। ਮੂੰਗਫਲੀ ਮੂੰਗਫਲੀ। ਮੰਗਲਵਾਰ ਮੰਗਲਵਾਰ। ਆਓ ਟਿੱਪੀ ਲਗਾਖ਼ਰ ਵਾਲੇ ਵਾਕਾਂ ਨੂੰ ਪੜ੍ਹਦੇ ਹਾਂ। ਅੰਬ ਅੰਬ, ਖਾ ਅੰਬ ਖਾ। ਰੰਗ ਰੰਗ। ਭਰ ਭਰ, ਰੰਗ ਭਰ। ਦੰਦ ਦੰਦ। ਸਾਫ਼ ਸਾਫ਼। ਕਰ ਕਰ, ਦੰਦ ਸਾਫ਼ ਕਰ। ਭੂੰਡ ਭੂੰਡ। ਨੇ ਡੰਗ ਡੰਗ। ਮਾਰਿਆ ਮਾਰਿਆ, ਭੂੰਡ ਨੇ ਡੰਗ ਮਾਰਿਆ। ਜੁਗਨੂੰ ਜੁਗਨੂੰ। ਠੰਡੇ ਠੰਡੇ। ਅੰਗੂਰ ਅੰਗੂਰ ਖਾ, ਜੁਗਨੂੰ ਠੰਡੇ ਅੰਗੂਰ ਖਾ। ਪੰਨਾ ਪੰਨਾ। ਨੰਬਰ ਨੰਬਰ। ਪੰਜ ਪੰਜ। ਦੇਖੋ ਦੇਖੋ, ਪੰਨਾ ਨੰਬਰ ਪੰਜ ਦੇਖੋ। ਪੰਕਜ ਪੰਕਜ। ਮੰਜੇ ਮੰਜੇ। ਉੱਤੇ ਉੱਤੇ। ਬੈਠਾ ਬੈਠਾ ਹੈ, ਪੰਕਜ ਮੰਜੇ ਉੱਤੇ ਬੈਠਾ ਹੈ। ਸੰਤਰਾ ਸੰਤਰਾ। ਸੰਤਰੀ ਸੰਤਰੀ। ਰੰਗ ਰੰਗ। ਦਾ ਹੁੰਦਾ ਹੁੰਦਾ ਹੈ, ਸੰਤਰਾ ਸੰਤਰੀ ਰੰਗ ਦਾ ਹੁੰਦਾ ਹੈ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।